ਬਹੁਤ ਬਹੁਤ ਜੀ ਆਇਆਂ ਤੇ ਮੈਂ ਪੰਚਾਇਤ ਵੱਲੋਂ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜੋ ਸਾਡੇ ਪਿੰਡ 'ਚ ਇਹਨਾਂ ਨੇ ਵਾਟਰ ਵਰਕਸ ਦੀ ਨਵੀਨੀਕਰਨ ਦਾ ਨੀਂਹ ਪੱਥਰ ਰੱਖਿਆ ਜੀ। ਖੁੱਡੀਆਂ ਸਾਹਿਬ ਦਾ ਮੈਂ ਜੀ ਆਇਆਂ ਕਰਦਾ ਤੇ ਤੁਹਾਡੇ ਸਾਹਮਣੇ ਆਪਦੇ ਤੁਹਾਨੂੰ ਸੰਬੋਧਨ ਕਰਨਗੇ ਚੰਦ ਸ਼ਬਦਾਂ ਦੇ ਵਿੱਚ।
ਇਹਦੇ ਵਾਸਤੇ ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਇੱਕ ਵਾਅਦਾ 1000 ਰੁਪਏ ਦਾ ਭਗਵੰਤ ਮਾਨ ਹੋਰਾਂ ਨੇ ਕੀਤਾ ਸੀ, ਉਹ ਵੀ ਜਲਦੀ ਪੂਰਾ ਕਰ ਦੇਣਗੇ, ਉਹਨਾਂ ਨੇ ਕਿਹਾ। ਠੀਕ ਹੈ, ਅਸੀਂ 2 ਸਾਲ ਲੇਟ ਰਹਿ ਗਏ, ਇਸ ਗੱਲ ਦੀ ਮਾਫੀ ਚਾਹੁੰਦੇ ਹਾਂ, ਪਰ ਜਿਹੜੇ ਗੱਲਾਂ ਕਰਦੇ ਆ ਨਾ, ਉਹ ਕਹਿੰਦੇ ਸੀ 15-15 ਲੱਖ ਰੁਪਈਆ ਦੇਵਾਂਗੇ, ਤੇ ਕਈ ਮਾਤੜਾਂ ਨੇ ਨਾਲ ਦੀ ਨਾਲ ਖਾਤੇ ਖੁਲ੍ਹਾ ਲਏ ਸੀ ਵੀ ਹੁਣ ਤਾਂ ਯਾਰ 2 ਕੁ ਮਹੀਨਿਆਂ ਨੂੰ ਉੱਧਰਲੇ ਪਾਸੇ ਗੱਲ ਬਣ ਜਾਣੀ। ਕਿਸੇ ਨੇ ਨਹੀਂ ਪੁੱਛਿਆ ਸੀ। ਦੂਜੇ ਵੀ ਬਹੁਤ ਸਾਰੀਆਂ ਗੱਲਾਂ ਦਿੱਲੀ 'ਚ ਜਾ ਕੇ ਵੀ ਕਰਦੇ ਆ, ਜਿਨ੍ਹਾਂ ਨੇ 70-70 ਸਾਲ ਰਾਜ ਕਰ ਲਿਆ, ਕਦੇ ਕਿਸੇ ਦੀ ਸਾਰ ਨਹੀਂ ਨਾ ਲਈ ਸੀ, ਉਹ ਵੀ ਨਵੇਂ ਨਵੇਂ ਡਾਇਲਾਗ ਹੁਣ ਬੋਲਣ ਲੱਗ ਗਏ ਆ ਵੀ ਅਸੀਂ ਉੱਥੇ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਸੋ ਸਤਿਕਾਰਯੋਗ ਭਰਾਓ, ਭੈਣੋ, ਜਿਹੜਾ ਸਾਨੂੰ ਸਮਾਂ ਮਿਲਿਆ, ਤੁਹਾਡੀ ਸੇਵਾ ਵਿੱਚ ਹਾਜ਼ਰ ਹੈ ਪੂਰੀ ਇਮਾਨਦਾਰੀ ਨਾਲ। ਜਿਹੇ ਜਿਹਾ ਤੁਸੀਂ ਮੈਨੂੰ ਐਮਐਲਏ ਬਣਾਇਆ ਸੀ ਜਾਂ ਮੈਨੂੰ ਮਿਨਿਸਟਰ ਬਣਾ ਲਿਆ, ਮੈਂ ਅੱਜ ਵੀ ਉਸੇ ਤਰ੍ਹਾਂ ਹੀ, ਕੋਈ ਕਦੇ ਕਿਸੇ ਇਹੋ ਜਿਹੇ ਗਲਤ ਕੰਮ ਵਿੱਚ, ਲੋਕ ਸੁੱਖ ਸ਼ਾਂਤੀ ਨਾਲ ਵਸਦੇ ਆ, ਨਹੀਂ ਤਾਂ ਹਮੇਸ਼ਾ ਹੀ ਧੱਕੇ ਹੁੰਦੇ ਸੀ। ਤੁਸੀਂ ਆਪ ਜਾਣਦੇ ਹੋ ਵੀ ਜਾਂ ਤਾਂ ਲੱਤ ਥੱਲੇ ਦੀ ਟੱਪ ਜਾਂ ਪਰਚਾ ਹੋਊ ਜਾਂ ਉਹ ਹੋਊ, ਇਹ ਜਿਹੀਆਂ ਗੱਲਾਂ ਅਸੀਂ ਆਪਣੇ ਮਨ ਵਿੱਚ ਨਹੀਂ ਰੱਖੀਆਂ। ਹਰੇਕ ਗੱਲ ਨੂੰ ਟਿਕਾ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਔਰ ਸਾਡੀ ਤਾਂ ਅਰਦਾਸ ਹੀ ਇਹ ਹੈ ਕਿ ਮਿਹਰ ਕਰੇ ਵਾਹਿਗੁਰੂ, ਆਪਾਂ ਸਾਰੇ ਸੁੱਖ ਸ਼ਾਂਤੀ ਨਾਲ ਰਹੀਏ, ਭਾਈਚਾਰਾ ਬਣਾ ਕੇ ਰੱਖੀਏ। ਕੰਮ ਉਹ ਆਪੋ ਆਪਣਾ ਕਰਨਾ ਹੈ। ਜੇ ਸੁੱਖ ਸ਼ਾਂਤੀ ਹੈ ਤੇ ਕੰਮ ਵਿੱਚ ਵੀ ਤਰੱਕੀ ਹੋ ਜਾਂਦੀ ਹੈ, ਬੰਦਾ ਉਧਰ ਨੂੰ ਧਿਆਨ ਦਿੰਦਾ ਹੈ। ਅਸੀਂ ਨੇਕ ਕਮਾਈ ਕਰਕੇ ਰੱਜਵੀਂ ਰੋਟੀ ਖਾਈਏ, ਅਸੀਂ ਸੁੱਖ ਦੀ ਨੀਂਦ ਸੌਂ ਸਕੀਏ। ਸਾਡੀ ਤਾਂ ਇਹੀ ਵਾਹਿਗੁਰੂ ਅੱਗੇ ਅਰਦਾਸ ਹੈ। ਤੁਹਾਡੀ ਸੇਵਾ ਵਿੱਚ ਹਾਜ਼ਰ ਹੋਇਆ। ਫਿਰ ਵੀ ਅੱਜ ਵੀ ਜੇ ਕੋਈ ਗੱਲਬਾਤ ਹੈ, ਫਿਰ ਜੇ ਕਦੇ ਲੋੜ ਹੋਵੇ, ਕੋਈ ਖੁੱਡੀਆਂ ਬਹੁਤੀ ਦੂਰ ਨਹੀਂ, ਤਕਰੀਬਨ ਸ਼ਨੀਚਰ ਐਤਵਾਰ ਮੈਂ ਹੋਇਆ ਹੀ ਕਰਦਾ। ਉਹਦੇ ਵਿੱਚੋਂ ਅੱਜ ਜਿਵੇਂ ਇਹਨਾਂ ਪਿੰਡਾਂ ਦਾ, ਪੰਜਾਂ ਚਾਰਾਂ ਪਿੰਡਾਂ ਦਾ ਪ੍ਰੋਗਰਾਮ ਰੱਖਿਆ ਗਿਆ ਇੱਥੇ, ਇਸ ਤਰ੍ਹਾਂ ਦੇ ਪ੍ਰੋਗਰਾਮ ਸੀ, ਉਹਨਾਂ ਵਿੱਚ ਸ਼ਾਮਲ ਹੋਣਾ ਹੈ। ਤੇ ਨਹੀਂ ਹਮੇਸ਼ਾ ਜਾਂ ਉੱਥੇ ਦੋ ਮੁੰਡੇ ਘਰੇ ਹਮੇਸ਼ਾ ਬੈਠੇ ਹੁੰਦੇ ਆ, ਹਰੇਕ ਦੀ ਦੁੱਖ ਤਕਲੀਫ ਲਿਖ ਲੈਂਦੇ ਆ, ਜਿਹੜੀ ਹੱਲ ਕਰ ਸਕਦੇ ਹੋਈਏ, ਜਿਹਦਾ ਕੋਈ ਨਾ ਕੋਈ ਸਿਰਾ ਸਿਰਹਾਣਾ ਨਿਕਲ ਸਕੇ ਤਾਂ ਉਹਦੇ ਲਈ ਜ਼ਰੂਰ ਜ਼ੋਰ ਲਾਇਆ ਜਾਂਦਾ ਹੈ ਤੇ ਲਾਉਂਦਾ ਰਹੂੰਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਰੱਖੀ ਹੈ, ਕੀ ਨਾ?
ਅੱਜ ਚਾਰ ਪਿੰਡਾਂ ਵਿੱਚ ਜਾਣਾ ਹੈਗਾ। ਕਿ ਪੰਜਾਂ ਚ ਕਿ ਚਾਰਾਂ ਚ ਯਾਰ?
ਅੱਜ 6-7 ਪਿੰਡ।
ਸੱਤ ਪਿੰਡ ਆ ਜੀ। ਸੱਤ ਪਿੰਡ ਆ ਜੀ। ਅੱਜ ਮੈਂ ਚੰਡੀਗੜ੍ਹੋਂ ਆਇਆ ਸੀ, ਸੱਤ ਪਿੰਡ ਰੱਖੇ ਗਏ ਆ।
ਸਰ, ਕਿੰਨੇ ਦਾ ਵਿਕਾਸ ਕਾਰਜ ਹੈ?
ਵਿਕਾਸ ਚੱਲੀ ਜਾਣਾ ਜੀ ਲਗਾਤਾਰ ਹੀ, ਜਿਹੜੇ 2 ਸਾਲ ਰਹਿ ਗਏ ਤਕਰੀਬਨ, ਬਜਟ ਠੀਕ ਹੋ ਜਾਊਗਾ ਸਰਕਾਰ ਦਾ ਤੇ ਉਹਦੇ ਨਾਲ ਚਲਾਈ।
ਕੈਬਨਟ ਮੰਤਰੀ ਦੇ ਸਾਹਮਣੇ ਹਲਕੇ ਦੇ ਕੀ ਮੰਗਾਂ ਰੱਖੀਆਂ, ਕਿਸ ਮੰਗਾਂ ਤੇ ਕੰਮ ਕਰਨਾ ਚਾਹੁੰਦੇ ਹੋ?
ਇੱਕ ਤਾਂ ਜੀ ਵਾਟਰ ਵਰਕਸ ਦਾ ਨਵੀਨੀਕਰਨ ਦਾ ਮੁੱਦਾ ਉਠਾਇਆ ਸੀਗਾ, ਉਹਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਹੈਗਾ। ਤੇ ਉਸ ਤੋਂ ਬਾਅਦ ਪਿੰਡ ਲੈਵਲ ਤੇ ਅਸੀਂ ਜੋ ਸਾਂਝੀਆਂ ਮੰਗਾਂ, ਕੁਛ ਪਾਈਪਲਾਈਨਾਂ ਪੈਣ ਵਾਲੀਆਂ ਪਿੰਡ 'ਚ ਜੀ, ਬਾਕੀ ਫਿਰਨੀ ਤੇ ਵੀ ਇੰਟਰਲੌਕ ਟਾਈਲ ਲੱਗੇ, ਜੋ ਫਿਰਨੀ ਤੇ ਸੜਕ ਹੈਗੀ ਆ ਉਹਦੇ ਬਾਹਰ-ਬਾਹਰ ਜੀ। ਇੱਕ ਮੁੰਡਿਆਂ ਨੇ ਖਾਸ ਤੌਰ ਤੇ ਜਿੰਮ ਦੀ ਮੰਗ ਰੱਖੀ ਹੈਗੀ ਹੈ, ਜਿਹੜੀ ਕਿ ਦਿੱਤੀ ਜਾਵੇ, ਕਿਉਂਕਿ ਯੂਥ ਕਾਫੀ ਆ ਪਿੰਡ ਦਾ। ਤੇ ਆਪਣੇ ਐਵੇਂ ਕਹਿ ਦਈਏ ਵੀ ਬਾਕੀ ਪਿੰਡਾਂ ਨਾਲੋਂ ਨਸ਼ਾ ਪੱਤਾ ਵੀ ਬਹੁਤ ਘੱਟ ਹੈ ਪਿੰਡ 'ਚ, ਤੇ ਯੂਥ ਪੂਰਾ ਮਿਹਨਤੀ ਹੈਗਾ। ਬਾਕੀ ਜੋ ਕੋਈ ਬੈਂਚ ਰੋਡ ਦੇ ਨਾਲ ਬੈਠਣ ਨੂੰ ਜੀ, ਜਾਂ ਕੋਈ ਫੱਟੇ ਜੋ ਆਪਣੀਆਂ ਸਾਂਝੀਆਂ ਥਾਵਾਂ ਤੇ ਹੁੰਦੇ ਆ ਜੀ, ਬਾਕੀ ਕੋਈ ਲਾਈਟਾਂ ਲੱਗਣ ਪਿੰਡ 'ਚ, ਬਾਕੀ ਜੋ ਗਰੀਬਾਂ ਲਈ ਜੋ ਵੀ ਸਹਾਇਤਾ ਆਉਂਦੀ ਹੈ, ਜਿਵੇਂ ਕੋਈ ਫਲੱਸ਼ਾਂ ਵਗੈਰਾ ਆਉਂਦੀਆਂ ਹੈਗੀਆਂ ਜਾਂ ਕੋਈ ਕਮਰੇ ਆ, ਉਹਨਾਂ ਦਾ ਅਗਾਂਹ ਜਾ ਕੇ ਪ੍ਰੋਸੈਸ ਚੱਲ ਰਿਹਾ ਹੈਗਾ ਜੀ। ਬਸ ਇਹੀ ਮੇਨ ਤਾਂ ਮੰਗਾਂ ਹੈਗੀਆਂ। ਬਾਕੀ ਮੰਦਿਰ ਆਪਣੇ ਇੱਥੇ ਹੈਗਾ ਜੀ, ਉਹਦੀ ਚਾਰ ਦੀਵਾਰੀ ਦੀ ਮੰਗ ਕਰੀ ਜਾਵੇ, ਕੋਈ ਚਲੋ ਸਹੂਲਤ ਦਿੱਤੀ ਜਾਵੇ। ਬਾਕੀ ਟੈਂਟ ਦੀ ਡਿਮਾਂਡ ਕਰੀ ਗਈ ਹੈ ਜੀ, ਗੁਰੂ ਘਰ ਦਾ ਟੈਂਟ ਆ ਜੀ, ਇੱਕ ਗਰੀਬਾਂ ਦੀ ਧਰਮਸ਼ਾਲਾ ਜੀ, ਉਹਨਾਂ ਲਈ ਵੀ ਮੰਗਿਆ ਗਿਆ ਵੀ ਟੈਂਟ ਦਾ ਹੋਵੇ ਜੀ।
ਨਵੀਂ ਪੰਚਾਇਤ ਤੋਂ ਬਾਅਦ ਪਹਿਲੀ ਵਾਰ ਤੁਸੀਂ ਅੱਜ ਇੱਕ ਵੱਡੀ ਮੀਟਿੰਗ ਸੱਦੀ ਹੈ ਪਿੰਡ ਦੇ ਵਿੱਚ, ਤਾਂ ਹੋਰ ਵੀ ਕੋਈ ਮੰਗਾਂ ਲੋਕਾਂ ਨੇ ਦੱਸੀਆਂ?
ਨਹੀਂ, ਆਹ ਸਾਰੀਆਂ ਮੰਗਾਂ ਮਤਲਬ ਕਿ ਲੋਕਾਂ ਦੀਆਂ ਹੀ ਸੁਣੀਆਂ ਗਈਆਂ ਸੀਗੀਆਂ, ਇਹੀ ਦੱਸੀਆਂ ਗਈਆਂ ਹੈਗੀਆਂ ਜੀ। ਬਾਕੀ ਜੋ ਵੀ ਹੋਰ ਵੀ ਮੰਗਾਂ ਆਪਾਂ ਕਿਹਾ ਵੀ ਜੀ ਆਇਆਂ ਨੂੰ, ਜਦੋਂ ਮਰਜ਼ੀ ਆਓ ਜੀ, ਸਭ ਮੰਗਾਂ, ਆਪਣਾ ਪੂਰਾ ਜ਼ੋਰ ਆ ਵੀ ਪੂਰਾ ਪਿੰਡ ਦਾ ਵਿਕਾਸ ਹੋਵੇ।